ਸੁਖਮਨੀ ਸਾਹਿਬ ਪੰਕਤੀ ਸੱਤਵੀਂ। ਪ੍ਰਭ ਕੀ ਸਿਮਰਨ ਕਾਲ ਪਰਹਰੇ, ਪ੍ਰਭ ਕੇ ਸਿਮਰਨ ਦੁਸ਼ਮਣ ਟਰੇ। ਸਤਿਗੁਰ ਸਮਝਾਉਂਦੇ ਨੇ ਭਾਈ, ਪ੍ਰਭ ਦੀ ਸੋਝੀ ਨਾਲ, ਪ੍ਰਭ ਦੀ ਪ੍ਰਾਪਤੀ ਨਾਲ ਕਾਲ ਤੋਂ ਮੁਕਤੀ ਮਿਲ ਜਾਂਦੀ ਹੈ, ਸਮੇਂ ਦਾ ਅਸਰ ਨਹੀਂ ਰਹਿੰਦਾ, ਜੋਤ ਥਿਰ ਹੋ ਜਾਂਦੀ ਹੈ, ਆਪਦੇ ਘਰ ਪਹੁੰਚ ਜਾਂਦੀ ਹੈ। ਸਰੀਰ 'ਚ ਰਹਿੰਦਿਆਂ ਰਹਿੰਦਿਆਂ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਆਪਦੇ ਘਰ ਚਲੇ ਜਾਂਦੇ ਨੇ, ਧਿਆਨ ਕਰਕੇ ਸੰਤ ਲੋਕ ਚਲੇ ਜਾਂਦੇ ਨੇ। ਦੁਸ਼ਮਣ ਟਰੇ ਤੋਂ ਭਾਵ ਵੀ ਜਮ ਛੱਡ ਜਾਂਦੇ ਨੇ, ਨਾ ਤਰ੍ਹਾਂ ਸੁਣ ਜਮਦੂਤ ਛੱਡ ਜਾਏ। ਫਿਰ ਆਪਾਂ ਵੀ ਤਾਂ ਇਹ ਪ੍ਰਾਪਤੀ ਕਰਨੀ ਹੈ ਭਾਈ, ਆਪਾਂ ਤਾਂ ਸਾਰਾ ਕੁਛ ਇੱਥੇ ਭਾਲੀ ਜਾਂਦੇ, ਤਾਂ ਮ੍ਰਿਤ ਲੋਕ ਹੈ ਭਾਈ, ਇਹ ਤਾਂ ਆਪਾਂ ਨੂੰ ਛੱਡਣਾ ਪੈਣਾ। ਮਰਨ ਲਿਖਾਏ ਮੰਡਲ ਮੇ ਆਏ, ਜੀਵਨ ਸਾਜੇ ਮਾਈ। ਇਹ ਤਾਂ ਕੁਛ ਟਾਈਮ ਲਈ ਆਪਾਂ ਇੱਥੇ ਆਏ ਹਾਂ, ਆਪਾਂ ਨੂੰ ਜਾਣਾ ਹੀ ਪੈਣਾ। ਆਓ ਸਾਰੇ ਮਿਲ ਕੇ ਆਪਾਂ ਇਹ ਰੱਬੀ ਬਾਣੀ ਨਾਲ ਜੁੜੀਏ, ਆਪਣਾ ਸੰਸਾਰ 'ਤੇ ਆਉਣਾ ਸਫਲ ਹੋਵੇ, ਆਪਾਂ ਵੀ ਆਪਣੇ ਸੰਤ ਲੋਕ ਪਹੁੰਚੀਏ।